ਇਹ ਐਤਕੀ ਬਹੁਤ ਬਹੁਤ ਵਧੀਆ ਹੋਇਆ। ਹਾਂ, ਵਧੀਆ ਕੰਮ ਹੋਇਆ।
ਨਹੀਂ ਨਹੀਂ, ਕੋਈ ਨਹੀਂ ਆਇਆ। ਵਕਤ ਆਹ ਸਰਕਾਰਾਂ ਕਿੰਨੀਆਂ ਬਦਲੀਆਂ, ਕੋਈ ਕੋਈ ਕਿਸੇ ਨੇ ਨਹੀਂ ਕੁਛ ਕੀਤਾ ਕੁੱਤਾ।
ਮਾਨ ਸਾਹਿਬ ਕਹੀ ਜਾਂਦੇ ਆ ਵੀ ਰੁਜ਼ਗਾਰ, ਕਿਸੇ ਨੂੰ ਕੋਈ ਨੌਕਰੀ ਨਹੀਂ, ਸਾਰੇ ਔਖੇ ਹੀ ਆ।
ਮੈਨੂੰ ਆਹ ਤਲਵੰਡੀ ਆ ਰਾਹ ਨੂੰ ਦੋ ਵਾਰੀ ਘੇਰ ਲਿਆ ਉਹਨਾਂ ਨੇ। ਲੁੱਟਾਂ ਖੋਹਾਂ ਬਹੁਤ ਹੋਈਆਂ ਸਾਡੇ ਪਿੰਡ।
ਲੋਕ ਸਭਾ ਦੀਆਂ ਚੋਣਾਂ ਨੇ ਅਤੇ ਪੰਜਾਬ ਦੀਆਂ ਕੁੱਲ ਤੇਰਾਂ ਸੀਟਾਂ ਨੇ। ਜੇਕਰ ਗੱਲ ਲੁਧਿਆਣਾ ਦੀ ਗੱਲ ਕੀਤੀ ਜਾਵੇ ਤਾਂ ਸਾਰੀਆਂ ਪਾਰਟੀਆਂ ਲਈ ਲੁਧਿਆਣਾ ਦੀ ਸੀਟ ਵਕਾਰ ਦਾ ਸਵਾਲ ਬਣੀ ਹੋਈ ਹੈ। ਪਿੰਡਾਂ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੈ ਲੋਕ ਸਭਾ ਚੋਣਾਂ ਨੂੰ ਲੈ ਕੇ? ਸੋ ਪਿੰਡਾਂ ਦੇ ਵਿੱਚ ਲੋਕ ਇਕੱਠੇ ਹੋ ਰਹੇ ਨੇ, ਗੱਲਾਂ ਬਾਤਾਂ ਚੱਲਦੀਆਂ ਨੇ ਕਿ ਆਖਰਕਾਰ ਕਿਹੜੀ ਪਾਰਟੀ ਨੂੰ ਵੋਟ ਪਾਉਣੀ ਹੈ, ਇਹ ਬਾਅਦ ਦੀ ਗੱਲ ਹੈ, ਪਰ ਪਿੰਡਾਂ 'ਚ ਕੰਮ ਕਿੰਨੇ ਹੋਏ ਇਹ ਵੱਡਾ ਸਵਾਲ ਹੈ, ਮੁੱਦੇ ਕੀ ਨੇ। ਸੋ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਜਿਹੜੇ ਪੁਰਾਣੇ ਬਜ਼ੁਰਗ ਨੇ, ਵੱਡੇ ਨੇ, ਉਹ ਇੱਥੇ ਬੈਠੇ ਨੇ। ਸੋ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਪਿੰਡਾਂ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਜਿਹੜਾ ਉਹ ਚੋਣਾਂ ਨੂੰ ਲੈ ਕੇ ਚੱਲ ਰਿਹਾ। ਨਾਮ ਹੈ ਜੀ?
ਕਾਦਰ ਮੁਹੰਮਦ ਜੀ।
ਅੱਛਾ, ਕਿਆ- ਕਿੰਨ ਕੀ ਕਿਹੜੇ ਕਿਹੜੇ ਮੁੱਦੇ ਹੈਗੇ ਨੇ ਇੱਥੇ ਪਿੰਡਾਂ ਦੇ ਵਿੱਚ? ਕਿੰਨੇ ਕੁ ਕੰਮ ਹੋਏ ਪਿਛਲੇ ਸਾਲਾਂ 'ਚ? ਕਿਹੜੀ ਪਾਰਟੀ ਨੇ ਕਿੰਨੇ ਕੰਮ ਕੀਤੇ?
ਕੰਮ ਤਾਂ ਜੀ ਜਿੰਨੇ ਜਿੰਨੇ ਕੁ ਸਰਦੇ ਪਰਦੇ ਜੀ ਹੋ ਹੀ ਗਏ ਆ, ਵਧੀਆ ਕੰਮ ਹੋਏ ਆ। ਹਾਂ, ਵਧੀਆ ਕੰਮ ਹੋਏ।
ਸਾਰੀਆਂ ਹੀ ਸਰਕਾਰਾਂ ਵੇਲੇ ਵਧੀਆ ਕੰਮ ਹੋਏ ਨੇ ਕਿ ਕਿਸੇ ਖਾਸ ਵੇਲੇ ਹੋਏ ਨੇ?
ਨਹੀਂ ਨਹੀਂ, ਐਤਕੀ ਬਹੁਤ ਬਹੁਤ ਵਧੀਆ ਹੋਏ ਆ। ਹਾਂ, ਵਧੀਆ ਕੰਮ ਹੋਇਆ।
ਪਿੰਡਾਂ ਦੇ ਵਿੱਚ ਇੱਥੇ ਜਿਹੜਾ ਤੁਹਾਡਾ ਪਿੰਡ ਹੈਗਾ, ਇੱਥੇ ਨਸ਼ਾ ਨੁਸ਼ਾ ਹੈਗਾ ਕਿ ਕਿ ਨਹੀਂ ਹੈਗਾ?
ਨਸ਼ੇ ਤਾਂ ਜੀ ਸਾਰੇ ਪਿੰਡਾਂ 'ਚ ਹੀ ਚੱਲਦੇ ਆ। ਹਾਂ, ਚੱਲਦੇ ਆ।
ਉਹਦੀ ਖਤਮ ਹੋਏ, ਵਧੇ ਆ ਕਿ ਘਟੇ ਆ, ਕੋਈ ਫਰਕ ਪਿਆ?
ਇਹ ਵਧੀ ਜਾਂਦੇ ਆ, ਘਟਦੇ ਤਾਂ ਕੋਈ ਨਹੀਂ। ਪਰ ਆ ਜਿਹੜੇ ਭੁੱਕੀ ਵਾਲੇ ਆ ਚੱਲ ਪੈਣਾ, ਚਿੱਟੇ ਵਾਲੇ ਹਟ ਜਾਣ, ਉਹ ਵਧੀਆ। ਸਮਝ ਗਿਆ?
ਮਤਲਬ ਪੋਸਟ ਚੱਲਣੀ ਚਾਹੀਦੀ ਹੈ ਵੀ ਚਿੱਟੇ ਦਾ ਬਦਲ ਵਜੋਂ।
ਹਾਂ, ਉਹ ਚਾਹੀਦੀ ਆ। ਹਾਂ,
ਹੋਰ ਵੀ ਅ, ਬਜ਼ੁਰਗ ਬੈਠੇ ਨੇ। ਹਾਂਜੀ ਬਜ਼ੁਰਗੋ, ਕਹਿੰਦੇ ਵੀ ਪੁਰਾਣੇ ਟਾਈਮਾਂ ਦੇ ਵਿੱਚ ਜਦੋਂ ਪੋਸਟ ਚੱਲਦੀ ਹੁੰਦੀ ਸੀ ਵੀ ਕੰਮ ਕੁਮ ਵਧੀਆ ਹੁੰਦੇ ਸੀ।
ਵਧੀਆ ਕੰਮ ਕਰਦੇ ਸੀ, ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ ਸੀ ਔਰ ਰੋਗ ਹੀ ਨਹੀਂ ਸੀ ਲੱਗਦਾ ਕੋਈ ਵੀ, ਸਮਝਿਆ ਕਿ ਨਹੀਂ? ਹੁਣ ਤਾਂ ਰੋਗਾਂ ਦੇ ਮਾਰੇ ਪਿਆ। ਮੈਂ ਘਰੋਂ ਆਇਆ, ਦੋ ਗਰੀ ਬਹਿ ਕੇ ਆਇਆ, ਸਮਝਿਆ ਕਿ ਨਹੀਂ? ਕਿੱਥੇ ਅਸੀਂ ਅੱਠੋ ਅੱਠ ਮਾਰਦੇ ਸੀ, ਸਮਝਿਆ ਕਿ ਨਹੀਂ? ਸਾਰੀ ਸਾਰੀ ਦਿਹਾੜੀ ਗੁੱਡ ਗੁੱਡੀਆ ਕਰੀ ਜਾਣਾ, ਕੋਈ ਬਾਹ ਬਾਤ ਨਹੀਂ ਸੀ। ਹੁਣ ਆ ਕੇ ਜੀ ਕੋਈ ਕਹਿੰਦੇ ਸਾਨੂੰ ਮੰਜੇ ਤੋਂ ਉੱਠਣਾ ਔਖਾ।
ਕਿੰਨੇ ਕੁ ਨੌਜਵਾਨ ਪਿੰਡਾਂ 'ਚ ਲਾਉਂਦੇ ਆ ਨਸ਼ੇ? ਪਿੰਡ ਤੇ ਆਪਣੇ ਪਿੰਡ ਵੀ ਹੈਗੇ ਨਸ਼ੇ, ਚਿੱਟਾ ਹੈਗਾ?
ਉਹ ਇੰਨਾ ਨਹੀਂ ਮੈਂ ਕਹਿ ਸਕਦਾ, ਮੈਂ ਤਾਂ ਚੱਲ ਕੰਮ ਕੁੰਮ ਤੇ ਰਹਿਣਾ ਬਾਹਰ, ਇੰਨਾ ਨਹੀਂ ਕਹਿ ਸਕਦਾ। ਜਾਣੀ ਕਹਿੰਦੇ ਆ ਵੀ ਨਸ਼ਾ ਚੱਲੀ ਜਾਂਦਾ, ਚਿੱਟਾ ਚੱਲਦਾ ਹੈ।
ਅੱਛਾ, ਸਰਕਾਰਾਂ ਦਾਅਵੇ ਕਰਦੀਆਂ ਨੇ ਕਿ ਨਸ਼ਾ ਜਿਹੜਾ ਪੰਜਾਬ 'ਚ ਖਤਮ ਕਰ ਦਿਆਂਗੇ, ਕੋਈ ਕਹਿੰਦਾ ਤਿੰਨ ਮਹੀਨੇ 'ਚ ਕਰ ਦਿਆਂਗੇ, ਕੋਈ ਕਹਿੰਦਾ ਸਾਲ 'ਚ ਕਰ ਦਿਆਂਗੇ, ਹੋਇਆ?
ਇਹਨਾਂ ਨੇ ਖਤਮ ਆ ਇਹ ਕੰਮ ਨਹੀਂ ਜਿਹੜੀ।
ਕਈ ਸਰਕਾਰਾਂ ਆ ਗਈਆਂ ਇੱਥੇ, ਕਈ ਨਹੀਂ ਆਇਆ।
ਤੁਸੀਂ ਤੁਸੀਂ ਕੀ ਕਿਵੇਂ ਦੇਖਦੇ ਹੋ ਬਾਪੂ ਜੀ, ਖਤਮ ਹੋਇਆ ਕਿ ਨਹੀਂ ਹੋਇਆ ਨਸ਼ਾ?
ਨਹੀਂ ਨਹੀਂ, ਕੋਈ ਨਹੀਂ ਆਇਆ। ਵਕਤ ਆਹ ਸਰਕਾਰਾਂ ਕਿੰਨੀਆਂ ਬਦਲੀਆਂ, ਕੋਈ ਕੋਈ ਕਿਸੇ ਨੇ ਨਹੀਂ ਕੁਛ ਕੀਤਾ ਕੁੱਤਾ। ਨਾ ਨਾ, ਕੁਛ ਨਹੀਂ ਹੋਇਆ, ਕਿਸੇ ਨੇ ਨਹੀਂ ਕੁਛ ਕੀਤਾ।
ਅੱਛਾ, ਕੰਮ ਕੁੰਮ ਕਿੰਨੇ ਕੁ ਹੋਏ ਪਿੰਡਾਂ ਦੇ ਵਿੱਚ, ਕਿੰਨੇ ਕੁ ਕੰਮ?
ਕੰਮ ਤਾਂ ਵਧੀਆ ਹੋਇਆ ਸਾਡੇ ਇੱਥੇ ਬਹੁਤ, ਜਿੰਨੇ ਵੀ ਹੈਗਾ ਬਈਆਂ ਬਈਆਂ ਸਭ ਪੱਕੀਆਂ ਹੋ ਗਈਆਂ, ਕੁਛ ਨੀ ਵਿਹਲਾ ਨਹੀਂ ਹੈਗਾ ਵੀ ਕੱਚਾ ਥਾਂ ਵੀ, ਜਿਵੇਂ ਮਰਜ਼ੀ ਮੀਂਹ ਤੁਰਿਆ ਫਿਰਿਆ, ਸਾਰਾ ਸਾਫ ਵਧੀਆ ਪੱਕਾ ਥਾਂ ਆ।
ਸੜਕਾਂ ਪੱਕੀਆਂ ਹੋ ਗਈਆਂ।
ਹਾਂ, ਵਧੀਆ ਹੋਏਗਾ ਸਾਡੇ ਕੰਮ।
ਮੁੰਡਿਆਂ ਨੂੰ ਰੋਜ਼ਗਾਰ ਮਿਲਿਆ, ਨੌਕਰੀਆਂ ਮਿਲੀਆਂ?
ਨਹੀਂ ਨਹੀਂ, ਹਲੇ ਨਹੀਂ ਮਿਲੀਆਂ, ਕੋਈ ਨਹੀਂ ਮਿਲੀਆਂ।
ਮਾਨ ਸਾਹਿਬ ਤਾਂ ਕਹਿੰਦੇ ਵੀ ਤਰਤਾਲੀ ਹਜ਼ਾਰ ਨੌਕਰੀ ਵੰਡਤੀ ਪੰਜਾਬ ਦੇ ਵਿੱਚ ਦੋ ਸਾਲਾਂ 'ਚ, ਮਿਲੀਆਂ ਨੌਕਰੀਆਂ ਕਿਸੇ ਮੁੰਡੇ ਨੂੰ?
ਥੋੜ੍ਹੀਆਂ ਘਣੀਆਂ ਮਿਲ ਗਈਆਂ ਹੋਣਗੀਆਂ, ਪਰ ਇੰਨਾ ਨਹੀਂ ਹਲੇ ਹੋਈਆਂ।
ਆ ਨੌਜਵਾਨ ਵੀ ਬੈਠੇ ਨੇ ਭਾਈ, ਮਿਲੀ ਕਿਸੇ ਨੂੰ ਨੌਕਰੀ?
ਨਹੀਂ ਵੀਰੇ, ਨਹੀਂ ਮਿਲੀ ਨਹੀਂ, ਬਹੁਤ ਘੱਟ।
ਮਿਲੀ ਨਹੀਂ? ਕੋਈ ਤੁਹਾਡੇ ਰਿਸ਼ਤੇਦਾਰ ਨੂੰ ਮਿਲੀ ਹੋਵੇ?
ਨਹੀਂ ਨਹੀਂ, ਕਿਸੇ ਨੂੰ ਨਹੀਂ ਮਿਲੀ ਹੈਗੀ।
ਤੇ ਕਿਹਨੂੰ ਮਿਲ ਗਈ ਤਰਤਾਲੀ ਹਜ਼ਾਰ ਨੌਕਰੀ ਪਿੰਡਾਂ ਦੇ ਵਿੱਚ, ਮਤਲਬ ਪੰਜਾਬ 'ਚ ਕਹਿੰਦੇ ਆ?
ਕੀ ਪਤਾ ਹੁਣ, ਮਾਨ ਸਾਹਿਬ ਦਾ ਕਹੀ ਜਾਂਦੇ ਆ ਨੌਕਰੀ ਦਾ, ਸਾਡੇ ਪਿੰਡ ਚੋਂ ਨਹੀਂ ਕਿਸੇ ਮਿਲੀ ਹੈਗੀ।
ਰੋਜ਼ਗਾਰ ਦੇ ਕੀ ਹਾਲ ਹੈ ਇੱਥੇ?
ਮਾੜਾ ਹੀ ਹਾਲ ਆ। ਮਾਨ ਸਾਹਿਬ ਕਹੀ ਜਾਂਦੇ ਆ ਵੀ ਰੁਜ਼ਗਾਰ, ਕਿਸੇ ਨੂੰ ਕੋਈ ਨੌਕਰੀ ਨਹੀਂ, ਸਾਰੇ ਔਖੇ ਹੀ ਆ।
ਔਖਾ ਹੀ ਹੈ।
ਹਾਂਜੀ ਹਾਂਜੀ।
ਸੋ ਕੁਝ ਹੋਰ ਵੀ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਪਿੰਡਾਂ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੈ, ਚੋਣਾਂ ਨੂੰ ਲੈ ਕੇ ਕਿੱਦਾਂ ਦੇਖਦੇ ਨੇ ਇਹ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਵੀਰ ਜੀ ਗੁਰਜੀਤ ਸਿੰਘ ਆ।
ਕੀ ਕੰਮ ਕਰਦੇ ਹੋ ਭਾਜੀ?
ਆਪਣਾ ਗੱਡੀਆਂ ਦਾ ਕੰਮ ਆ ਜੀ, ਟਰੱਕਾਂ ਦਾ ਜੀ।
ਟਰੱਕਾਂ ਦਾ ਕੰਮ।
ਹਾਂਜੀ ਹਾਂਜੀ।
ਅੱਛਾ, ਟਰੱਕਾਂ ਦਾ ਕੰਮ ਜਦੋਂ ਸਰਕਾਰ ਹੁੰਦੀ ਪਹਿਲਾਂ ਅਕਾਲੀ ਦਲ ਦੀ, ਉਦੋਂ ਯੂਨੀਅਨਾਂ ਬਣੀ ਹੋਈ ਸੀਗੀ, ਉਸ ਤੋਂ ਬਾਅਦ ਟਰੱਕਾਂ ਦੀਆਂ ਯੂਨੀਅਨਾਂ ਟੁੱਟਦੀਆਂ ਗਈਆਂ। ਹੁਣ ਕਿੱਦਾਂ ਦੇ ਹਾਲਾਤ ਆ ਕੰਮ ਦੇ?
ਬਹੁਤ ਬੁਰੇ ਹਾਲ ਆ ਜੀ, ਬਹੁਤ ਉੱਦਾਂ ਹੀ ਹਾਲ ਆ ਜੀ ਜਦੋਂ ਪਹਿਲਾਂ ਸੀ, ਬਹੁਤ ਜ਼ਿਆਦਾ ਬੁਰਾ ਹਾਲ ਆ ਜੀ। ਹੁਣ ਤਾਂ ਜੀ ਅੱਗੇ ਅੱਠ ਅੱਠ ਨੌ ਨੌ ਹਜ਼ਾਰ ਰੁਪਏ ਤਾਂ ਇੱਥੋਂ ਰਸੂਲਪੁਰ ਸਾਨੂੰ ਮਿਲ ਜਾਂਦਾ ਸੀਗਾ, ਹੁਣ ਤਾਂ ਸਾਨੂੰ ਇੱਕ ਰੁਪਈਆ ਖਨੀ ਤਿੰਨ ਕੁ ਹਜ਼ਾਰ ਰੁਪਈਆ ਬਣਦਾ ਹਰ, ਉਹਦਾ ਡੀਜ਼ਲ ਖਰਚਾ ਵੀ ਨਹੀਂ ਪੂਰਾ ਹੁੰਦਾ ਹੈਗਾ, ਅਤੇ ਜਾਣੀ ਕਿ ਹਜ਼ਾਰ ਕੁ ਰੁਪਈਆ ਬਚਦਾ, ਪੰਦਰਾਂ ਹਜ਼ਾਰ ਰੁਪਈਆ ਡਰਾਈਵਰਾਂ ਦੀ ਤਨਖਾਹ ਵਾ, ਉਹ ਸਾਰੀ ਬਚਤ ਡਰਾਈਵਰਾਂ ਕੋਲ ਹੀ ਚਲੀ ਜਾਂਦੀ ਆ, ਮਾਲਕ ਨੂੰ ਤਾਂ ਕੁਛ ਨਹੀਂ ਬਚਦਾ ਹੈਗਾ।
ਮਾਈਨਿੰਗ ਹੁੰਦੀ ਹੈ ਇਲਾਕੇ 'ਚ?
ਮੈਨਿੰਗ ਵੀ ਹੁੰਦੀ ਆ, ਹਾਂਜੀ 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 ਹਾਂਜੀ।
ਹੁੰਦੀ ਆ ਮਾਈਨਿੰਗ, ਪਰ ਕਹਿੰਦੇ ਵੀ ਸਰਕਾਰੀ ਦਾ ਕੋਈ ਖੱਡ ਇੱਥੇ ਅਲਾਟ ਨਹੀਂ ਹੈਗੀ ਜਗਰਾਉਂ ਹਲਕੇ 'ਚ।
ਬਸ ਜੀ ਚੋਰੀ ਸਪੋਰੀ ਚੱਲੀ ਜਾਂਦਾ ਸਾਰਾ ਕੁਛ, ਸਭ ਚੱਲਦਾ ਜੀ।
ਸਾਰਾ ਕੰਮ ਚੱਲਦਾ।
ਹਾਂਜੀ ਹਾਂਜੀ।
ਹੂੰ ਤੇ ਨਸ਼ਾ ਨੁਸ਼ਾ ਕਿੱਦਾਂ ਪਿੰਡਾਂ 'ਚ ਹੈਗਾ ਕਿ ਹੁਣ ਘਟਿਆ?
ਨਸ਼ਾ ਵਾਧੂ ਆ ਜੀ, ਨਸ਼ਾ ਵਾਧੂ ਆ। ਸਾਡੇ ਪਿੰਡ ਵੀ ਵਾਹਵਾ ਚਿੱਟਾ ਚੁੱਟਾ ਚੱਲਦਾ ਜੀ, ਸਾਰੇ ਪਾਸੇ ਹੀ ਬੁਰਾ ਹਾਲ ਆ ਨਸ਼ੇ ਦਾ, ਬਹੁਤ ਜ਼ਿਆਦਾ ਬੁਰਾ ਹਾਲ ਆ। ਕਹਿੰਦੇ ਜੀ ਘੱਟ ਜਾਊਗਾ ਨਸ਼ਾ, ਮਾਨ ਸਾਹਿਬ ਕਹਿੰਦੇ ਸੀਗੇ, ਪਰ ਘਟਿਆ ਘੁਟਿਆ ਕਿਤੇ, ਵਧੀਆ ਜੀ, ਬਹੁਤ ਬੁਰਾ ਹਾਲ ਆ ਜੀ।
ਹੋਰ ਕਿਹੜੇ ਕਿਹੜੇ ਪਿੰਡਾਂ ਦੇ ਮੁੰਡੇ ਨੇ, ਰੋਜ਼ਗਾਰ ਕਿੱਦਾਂ ਦੇ ਹੈਗੇ ਨੇ ਇੱਥੇ? ਮੁੰਡਿਆਂ ਨੂੰ ਕੋਈ ਰੋਜ਼ਗਾਰ ਮਿਲਦਾ ਕਿ ਇੱਦਾਂ ਹੀ ਆ ਮੁੰਡੇ?
ਬਿਲਕੁਲ ਨਹੀਂ ਰੁਜ਼ਗਾਰ ਮਿਲਦਾ ਜੀ, ਸਭ ਵਿਹਲੇ ਤੁਰੇ ਫਿਰਦੇ ਆ ਜੀ। ਸੱਥਾਂ ਦੇ ਵਿੱਚ ਬੈਠਾ, ਤੁਸੀਂ ਸੱਥਾਂ 'ਚ ਜਾ ਕੇ ਦੇਖ ਲਓ, ਬਸ ਆਹੀ ਚਰਚਾ ਚੱਲਦੀ ਆ ਜੀ। ਬਾਹਰ ਨੂੰ ਜਾਂਦੇ ਆ ਮੁੰਡੇ ਤਾਂ ਨਹੀਂ, ਤਾਂ ਹੀ ਤਾਂ ਮੁੰਡੇ ਬਾਹਰ ਨੂੰ ਭੱਜੀ ਜਾਂਦੇ ਜੀ, ਕੀ ਕਰਨਗੇ, ਇੱਥੇ ਕੁਝ ਮਿਲਦਾ ਹੀ ਨਹੀਂਗਾ।
ਕੀ ਕੀ ਮੁੱਦੇ ਨੇ ਪਿੰਡਾਂ ਦੇ ਵਿੱਚ? ਰੋਜ਼ਗਾਰ, ਨਸ਼ਾ ਕੀ ਹੈਗਾ?
ਮੇਨ ਗੱਲ ਤਾਂ ਸਰ ਗੱਲ ਰੀਜ਼ਨ ਇਹ ਹੈ ਨਾ ਵੀ ਨ- ਨਸ਼ਾ ਖਤਮ ਹੋਊ ਤਾਂ ਫੇਰ ਹੀ ਹੈ ਨਾ। ਨਸ਼ਾ ਜਿਹੜਾ ਨਸ਼ਾ ਬਹੁਤ ਜ਼ਿਆਦਾ ਵਧਿਆ ਹੋਇਆ। ਚਿੱਟੇ ਦਾ ਤਾਂ ਬਹੁਤ ਜ਼ਿਆਦਾ ਮਾਰ ਮਾੜਾ ਹਾਲ ਆ ਵੀ ਚਿੱਟਾ ਤਾਂ ਆਮ ਘਰਾਂ ਘਰਾਂ ਗਲੀ ਗਲੀ ਵਿੱਚ ਵਿਕ ਰਿਹਾ ਅੱਜ ਕੱਲ੍ਹ ਟਾਈਮ 'ਚ। ਅਤੇ ਜੇ ਹੁਣ ਰੋਜ਼ਗਾਰ ਹੋਊ ਤਾਂ ਨਸ਼ਾ ਆਪੇ ਘਟੂ। ਜੇ ਰੋਜ਼ਗਾਰ ਕੰਮ ਕਰੂਗਾ ਤਾਂ ਕੰਮ ਦਾ ਟਾਈਮ ਟਾਈਮ ਹੀ ਨਹੀਂ ਹੈਗਾ ਤਾਂ ਨਸ਼ਾ ਕਿੱਥੋਂ ਕਰੂਗਾ ਬੰਦਾ? ਰੋਜ਼ਗਾਰ ਹੈ ਹੀ ਨਹੀਂ, ਰੋਜ਼ਗਾਰ ਦੀ ਘਾਟ ਆ ਸਾਰੀ ਸਰਕਾਰਾਂ
ਤੇ ਪਿੰਡਾਂ ਦੇ ਵਿੱਚ ਇੱਥੇ ਮੁੰਡੇ ਮੁੰਡੇ ਵਿਦੇਸ਼ ਵਿਦੂਸ਼ ਵੀ ਗਏ, ਬਾਹਰ ਵੀ ਗਏ ਨੇ।
ਬਾਹਰ ਗਏ, ਬਾਹਰ ਅੱਕਿਆ ਹੋਇਆ ਕੀ ਕਰੂ ਬੰਦਾ? ਜਿਹਦੇ ਕੋਲ ਚਾਰ ਰੁਪਈਏ ਉਹ ਬਾਹਰ ਜਾਊ, ਜਿਹੜਾ ਮਾੜਾ ਬੰਦਾ ਇੱਥੇ ਰੁਲਦਾ ਤੇ ਮਾਰਿਆ ਜਾਂਦਾ।
ਮੈਂ ਜੀ ਪਲੰਬਰ ਦਾ ਕਰਦਾ।
ਪਲੰਬਰ ਦਾ ਕੰਮ ਕਰਦੇ।
ਹਾਂਜੀ।
ਕੀ ਹਾਲਾਤ ਹੈ ਪਿੰਡਾਂ ਦੇ ਵਿੱਚ?
ਹਾਲਾਤ ਵੀ ਬਹੁਤ ਮਾੜੇ ਆ। ਬ
ਨਹੀਂ, ਇਹ ਕਿਸੇ ਸਰਕਾਰ ਵੇਲੇ ਕੰਮ ਨਹੀਂ ਹੋਏ ਜਾਂ ਕੋਈ ਖਾਸ ਪਾਰਟੀਕੂਲਰ ਸਰਕਾਰ ਵੇਲੇ ਕੰਮ ਨਹੀਂ ਹੋਏ? ਸਰਕਾਰਾਂ ਤਾਂ ਕਹਿੰਦੀਆਂ ਅਸੀਂ ਕੰਮ ਬਹੁਤ ਕਰਾਉਂਦੇ ਆ।
ਖਾਸ ਕਰ ਜੀ ਜਦੋਂ ਦੇ ਝਾੜੂ ਵਾਲੇ ਆਏ, ਆਮ ਪਾਰਟੀ ਆਈ ਆ, ਉਦੋਂ ਉਦੋਂ ਦੇ ਯਾਨੀ ਹਾਲਾਤ ਮਾੜੇ ਆ। ਪਹਿਲਾਂ ਕਾਂਗਰਸ ਸੀਗੇ, ਬਹੁਤ ਵਧੀਆ ਹਾਲਤ ਸੀ, ਵਧੀਆ ਸੀ ਸਾਡੀ। ਹੁਣ ਯਾਨੀ ਬੁਰੇ ਹਾਲ ਹੀ ਆ ਜੀ ਜਦੋਂ ਦੇ ਆਮ ਪਾਰਟੀ ਆਈ ਆ।
ਬੇਰੁਜ਼ਗਾਰ ਫਿਰਦੇ ਆ ਜੀ, ਕੋਈ ਕੰਮ ਕਾਰ ਨਹੀਂ ਮਿਲਦਾ, ਬੁਰੇ ਹਾਲ ਹੀ ਆ। ਆਹ ਜਿਵੇਂ ਹੁਣ ਵੀਰ ਜੀ ਨੇ ਕਿਹਾ ਸੀ ਲੁੱਟਾਂ ਖੋਹਾਂ ਜੀ, ਮੇਰੇ ਨਾਲ ਖੁਦ ਮੇਰੇ ਨਾਲ ਦੋ ਵਾਰ ਹੋਈ ਆ। ਮੈਨੂੰ ਆਹ ਤਲਵੰਡੀ ਦਾ ਰਾਹ ਜੀ, ਮੈਨੂੰ ਦੋ ਵਾਰੀ ਘੇਰ ਲਿਆ ਉਹਨਾਂ ਨੇ। ਲੁੱਟਾਂ ਖੋਹਾਂ ਬਹੁਤ ਨੇ ਸਾਡੇ ਪਿੰਡ 'ਚ।
ਕੀ ਲੈ ਕੇ ਗਏ ਤੁਹਾਡੇ ਕੋਲੋਂ?
ਮੇਰੇ ਤੋਂ ਜੀ ਉਦੋਂ ਮੋਬਾਇਲ ਲੈ ਗਏ ਸੀ, ਪੈਸੇ ਲੈ ਗਏ ਸੀ। ਹਾਂਜੀ।
ਫਿਰ ਪ- ਪੁਲਿਸ ਕੰਪਲੇਂਟ ਕਰਾਈ, ਕੋਈ ਮਿਲਿਆ?
ਪੁਲਿਸ ਕੰਪਲੇਂਟ ਕਰਾਈ ਆ ਜੀ, ਕੋਈ ਸੁ- ਸੁਣਵਾਈ ਨਹੀਂ ਕੋਈ ਸੁਣਦਾ ਸਾਡੀ। ਕੀ ਫਾਇਦਾ ਜੀ ਗੇੜੇ ਮਾਰਾਂ।
ਤੁਹਾਡੇ ਤੋਂ ਖੋਹ ਹੋਈ, ਉਹ ਕੁਝ ਮਿਲਿਆ ਨਹੀਂ ਸਮਾਨ?
ਬਸ ਕੁਛ ਨਹੀਂ ਜੀ। ਅਸੀਂ ਤਾਂ ਇਹੀ ਕਹਿੰਦੇ ਹਾਂ ਸਰਕਾਰ ਨੂੰ, ਬਸ ਜਿੰਨਾ ਵੀ ਚਿੱਟਾ ਜਿਹੜਾ ਚੱਲਦਾ ਜੀ ਬੰਦ ਹੋਵੇ ਬਸ, ਠੀਕ ਹੈ ਨਾ। ਜਿਵੇਂ ਕਿਸੇ ਦਾ ਮਾਂ ਦਾ ਪੁੱਤ, ਕਿਸੇ ਦੀ ਮਾਂ ਭੈਣ ਦਾ, ਕਿਸੇ ਦਾ ਭਰਾ ਜਾਂਦਾ ਜੀ, ਬਹੁਤ ਦੁੱਖ ਹੁੰਦਾ ਜੀ ਉਦੋਂ।
ਜਦੋਂ ਇਹ ਸਰਕਾਰਾਂ, ਮੇਰੀ ਗੱਲ ਸੁਣੋ ਸਰ ਇੱਕ ਮਿੰਟ, ਸਰਕਾਰਾਂ ਜਦੋਂ ਅੰਮ੍ਰਿਤਪਾਲ ਨੂੰ ਫੜਨ ਲਈ ਸੌ ਪਾਰਟੀਆਂ ਬਾਹਰੋਂ ਮੰਗਾ ਕੇ ਖਤਮ ਕਰ ਸਕਦੀਆਂ, ਉਹਨੂੰ ਫੜ ਸਕਦੀਆਂ, ਕਿ ਚਿੱਟਾ ਨਹੀਂ ਫੜਿਆ ਜਾ ਸਕਦਾ? ਚਿੱਟੇ ਵਾਲੇ ਦੇ ਬੰਦੇ ਨੂੰ ਠੱਲ ਨਹੀਂ ਪਾਈ ਜਾ ਸਕਦੀ? ਤੇ ਪਾਈ ਜਾ ਸਕਦੀ, ਸਰਕਾਰਾਂ ਪਾਉਣੀਆਂ ਨਹੀਂ ਚਾਹੁੰਦੀਆਂ ਇਹ।
ਸੋ ਇੱਕ ਵੱਡਾ ਸਵਾਲ ਜਿਹੜਾ ਜ਼ਰੂਰ ਕਿਤੇ ਨਾ ਕਿਤੇ ਨਸ਼ਾ ਫਿਰ ਪਿੰਡਾਂ ਦੇ ਵਿੱਚ, ਹਾਲਾਂਕਿ ਅਸੀਂ ਲਗਾਤਾਰ ਇਲੈਕਸ਼ਨ ਕਵਰੇਜ ਕਰਦੇ ਆ ਰਹੇ ਹਾਂ, ਪਿੰਡਾਂ ਦੇ ਵਿੱਚ ਜਾਈਦਾ ਤੇ ਮੁੱਦੇ ਲੋਕਾਂ ਨੂੰ ਪੁੱਛੀਦੇ ਆ ਤੇ ਅ, ਬੇਰੋਜ਼ਗਾਰੀ ਦਾ ਮੁੱਦਾ ਤਾਂ ਹੈਗਾ ਹੀ ਹੈ, ਪਰ ਇੱਕ ਨਸ਼ਾ ਜਿਹੜਾ ਪੰਜਾਬ ਦੇ ਪਿੰਡਾਂ ਦੇ ਵਿੱਚ ਇੱਕ ਬਹੁਤ ਵੱਡਾ ਮੁੱਦਾ ਜਿਸ ਦਾ ਹਾਲੇ ਤੱਕ ਹੱਲ ਨਹੀਂ ਹੋਇਆ। ਲੋਕਾਂ ਨੂੰ ਅਪੀਲ ਕੀਤੀ ਹੈ ਕਿ ਨਸ਼ੇ ਦਾ ਹੱਲ ਹੋਣਾ ਚਾਹੀਦਾ ਹੈ, ਕਿਉਂਕਿ ਨੌਜਵਾਨੀ ਜਿਹੜੀ ਹੈ ਉਹ ਕਿਤੇ ਨਾ ਕਿਤੇ ਖਤਮ ਹੁੰਦੀ ਜਾ ਰਹੀ ਹੈ, ਜਾਂ ਤਾਂ ਵਿਦੇਸ਼ ਜਾ ਰਹੀ ਹੈ ਜਾਂ ਫਿਰ ਜਿਹੜੇ ਇੱਥੇ ਰਹਿ ਗਏ ਨੇ ਉਹ ਨਸ਼ੇ ਦੀ ਦਲਦਲ 'ਚ ਫਸ ਗਏ ਨੇ, ਲੁੱਟਾਂ ਖੋਹਾਂ ਹੋਣ ਲੱਗ ਗਈਆਂ ਨੇ, ਬੇਰੋਜ਼ਗਾਰੀ ਜਿਹੜੀ ਆ ਉਹ ਵੱਧ ਰਹੀ ਹੈ। ਵਰਿੰਦਰ ਸਿੰਘ ਥਿੰਦ, ETV Bharat, Ludhiana.